ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਆ ਬਾਈ ਜੀ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਸੇਲ ਕਰਨਾ ਹੋਵੇ ਤੇ ਉਹਦੀ ਐਡ ਵੀਰੇ ਸਾਡੇ ਚੈਨਲ ਤੇ ਕਰਾਉਣੀ ਹੋਵੇ, ਉਹਦੀਆਂ ਪੰਜ ਸੱਤ ਫੋਟੋਆਂ ਜਾਂ 2-3 ਮਿੰਟ ਦੀ ਵੀਡੀਓ ਬਣਾ ਕੇ ਆਪਣਾ ਨੰਬਰ ਹੈ ਜਿਹੜਾ ਵੀਰੇ ਕੰਟੈਕਟ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਭੇਜ ਦਿਓ। ਆਪਾਂ ਤੁਹਾਡੀ ਐਡ ਵੀਰੇ ਆਪਣੇ ਚੈਨਲ ਤੇ ਲਾ ਦਾਂਗੇ। ਅੱਜ ਗੱਲ ਕਰਾਂਗੇ FORD 3600 ਬਾਰੇ। ਫੁੱਲ ਮੋਡੀਫਾਈ FORD 3600 sale ਵਾਸਤੇ ਹੈ। ਇਹ ਟਰੈਕਟਰ ਵੀਰੇ 1991 ਮਾਡਲ, 1991 ਮਾਡਲ ਹੈ, ਫਸਟ ਓਨਰ ਹੈ, ਫੁੱਲ ਮੋਡੀਫਾਈ ਹੈ। ਫਾਈਬਰ ਦੀ ਛਾਤਰੀ, ਡੈਕ, LED ਲਾਈਟਾਂ, ਪੂਰਾ ਜਚਾਇਆ ਹੋਇਆ ਬਾਈਆਂ ਦਾ ਟਰੈਕਟਰ। ਕਹਿਣ ਦਾ ਭਾਵ ਫੁੱਲ ਮੋਡੀਫਾਈ ਕਰਿਆ ਹੋਇਆ। ਨਵੇਂ ਟਾਇਰ, ਮਡਗਾਰਡਾਂ ਦੇ ਡੰਡੇ, ਗੱਦੀਆਂ ਗੁੱਦੀਆਂ ਸਾਰਾ ਕੁਝ ਓਕੇ ਦੀ ਰਿਪੋਰਟ ਹੈ। ਇੰਜਨ, ਗੇਅਰ, ਲਿਫਟ, ਪੰਪ ਸਾਰਾ ਕੰਮ ਹੋਇਆ ਹੋਇਆ ਬਾਈ ਕਹਿੰਦੇ A to Z okay ਆ, ਮਾਲਕ ਵੀਰਾਂ ਦੇ ਦੱਸਣ ਮੁਤਾਬਕ। ਬਾਕੀ ਬਾਈ ਤੁਸੀਂ ਚਲਾ ਕੇ ਆਪਦੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਕੰਡੀਸ਼ਨ ਤੁਹਾਡੇ ਸਾਹਮਣੇ ਆ, ਤੁਸੀਂ ਲਾ ਲਿਓ ਹਿਸਾਬ ਵੀ ਹੈਗੀ ਆ ਗੱਲਬਾਤ ਕਿ ਕੀ ਗੱਲ ਆ, ਹਨਾ। 1991 ਮਾਡਲ ਆ ਵੀਰੇ, ਫਸਟ ਓਨਰ ਹੈ, ਇੰਜਨ, ਗੇਅਰ, ਲਿਫਟ, ਪੰਪ ਸਾਰਾ ਓਕੇ ਦੀ ਰਿਪੋਰਟ ਹੈ। ਫੁੱਲ ਮੋਡੀਫਾਈ FORD 3600। ਜਿਹੜੇ ਵੀਰਾਂ ਨੇ ਖਰੀਦਣਾ ਗਾ, ਉਹ ਬਾਈਆਂ ਨਾਲ ਸੰਪਰਕ ਕਰ ਲਿਓ। ਆਪਾਂ ਬਾਈਆਂ ਦਾ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ। ਟਰੈਕਟਰ ਦਾ ਜਿਹੜਾ ਰੇਟ ਆ ਵੀਰੇ, ਉਹ ਹੈਗਾ 1,95,000। 1,95,000 ਟਰੈਕਟਰ ਦੀ ਡਿਮਾਂਡ ਆ ਵੀਰੇ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਮਾਲਕ ਵੀਰਾਂ ਦਾ ਜਿਹੜਾ ਏਰੀਆ, ਏਰੀਆ ਲੁਧਿਆਣਾ, ਲੁਧਿਆਣੇ ਏਰੀਆ ਵਿੱਚ ਇਹ ਟਰੈਕਟਰ ਖੜਾ ਗਾ। ਜਿਹੜੇ ਵੀਰਾਂ ਨੇ ਟਰੈਕਟਰ ਲੈਣਾ ਗਾ, ਮਾਲਕ ਵੀਰਾਂ ਦਾ ਨੰਬਰ ਆ ਨੀਚੇ ਵੀਰੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ ਤੇ ਫੋਨ ਕਰਕੇ ਬਾਕੀ ਦੀ ਜਾਣਕਾਰੀ ਪੁੱਛ ਸਕਦੇ ਹੋ ਤੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਜੇ ਤੁਹਾਡਾ ਕੋਈ ਮਿੱਤਰ ਪਿਆਰਾ ਫੋਰਡ ਲੈਣ ਬਾਰੇ ਕਹਿ ਰਿਹਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਆਂ ਵੀਰੇ ਕੱਲ੍ਹ ਨੂੰ ਨਵੀਂ ਵੀਡੀਓ ਵਿੱਚ। ਧੰਨਵਾਦ।